Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ ਕੰਮ ਵਗੈਰਾ ਹੋ ਗਏ ਸੀ ਸਾਰੇ, ਤੇ ਅੱਜ ਮੈਂ ਕਿਹਾ ਮੈਂ ਆਪਣੀਆਂ ਭੈਣਾਂ ਵਾਸਤੇ ਕੁਝ ਨਵਾਂ ਲੈ ਕੇ ਆਵਾਂ। ਤੁਹਾਡੇ ਬਹੁਤ ਸਵਾਲਾਂ ਦੇ ਜਵਾਬ ਨੇ, ਬਹੁਤ ਅੱਛੇ ਅੱਛੇ ਕਮੈਂਟ ਦੇ ਰਹੇ ਨੇ ਤੁਸੀਂ। ਤੇ ਜਿਹੜਾ ਮੈਂ ਪਹਿਲਾ ਵਾਲਾ ਵਲੌਗ ਪਾਇਆ, ਰੈਮੇਡੀ ਦੱਸੀ ਸੀ ਫੇਸ਼ੀਅਲ ਦੀ, ਤੇ ਉਹ ਉਹਦੇ ਵਿੱਚ ਬਹੁਤ ਭੈਣਾਂ ਨੇ ਕਮੈਂਟ ਕੀਤੇ ਸੀ ਕਿ ਇਹਨਾਂ ਨਾਲ ਕੋਈ ਸਾਈਡ ਇਫੈਕਟ ਤੇ ਨਹੀਂ ਹੁੰਦਾ। ਦੇਖੋ ਜੀ, ਇਹ ਘਰ ਦੀਆਂ ਘਰ ਦੇ ਵਿੱਚ ਫਰੂਟ ਤੋਂ ਬਣਿਆ ਹੈ ਨਾ ਰੈਮੇਡੀ, ਕੋਈ ਸਾਈਡ ਇਫੈਕਟ ਨਹੀਂ। ਆਪਣੇ ਫੇਸ ਤੇ ਮੈਂ ਕਰਕੇ ਦੱਸਿਆ ਤੁਹਾਨੂੰ। ਤੇ ਜੇ ਤੁਸੀਂ ਰਾਤ ਨੂੰ ਕਰੋ ਜ਼ਿਆਦਾ ਵਧੀਆ। ਕਈ ਕਹਿੰਦੇ ਅਸੀਂ ਦਿਨ 'ਚ ਕਰ ਲਈਏ ਜਾਂ ਰਾਤ ਨੂੰ ਕਰ ਲਈਏ। ਰਾਤ ਨੂੰ ਕਰੋਗੇ ਤੇ ਉਸ ਤੋਂ ਬਾਅਦ ਤੁਸੀਂ ਜਿਵੇਂ ਕੋਈ ਸੀਰਮ ਵਰਤਦੇ ਹੋ ਤਾਂ ਰਾਤ ਨੂੰ ਹੀ ਸੀਰਮ ਲਗਾਉਣਾ ਚਾਹੀਦਾ, ਤੇ ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਆਉਂਦੇ ਨੇ। ਤੇ ਅੱਜ ਭੈਣਾਂ ਵਾਸਤੇ ਮੈਂ ਲੈ ਕੇ ਆਈ ਹਾਂ ਕੁਛ, ਤੇ ਉਹ ਮੈਂ ਘਰ 'ਚ ਹੀ ਬਣਾਈਆਂ ਰਸੋਈ ਦੀਆਂ ਚੀਜ਼ਾਂ ਤੋਂ ਹੀ, ਕੋਈ ਮੈਨੂੰ ਬਾਹਰੋਂ ਜਾ ਕੇ ਸਪੈਸ਼ਲ ਖਰੀਦਣੀ ਨਹੀਂ ਪਈ ਚੀਜ਼। ਤੇ ਉਹ ਕਰੀਮ ਬਣਾਈ ਹੈ ਮੈਂ, ਬਹੁਤ ਵਧੀਆ ਕੋਰੀਅਨ ਕਰੀਮ ਹੈ, ਤੇ ਉਹਦੇ ਨਾਲ ਇੰਨਾ ਇਫੈਕਟ ਆ ਫੇਸ ਦਾ, ਇੰਨਾ ਵਧੀਆ ਪੈਂਦਾ, ਫੇਸ ਜਿਹੜਾ ਕ੍ਰਿਸਟਲ ਕਲੀਅਰ ਹੋ ਜਾਏਗਾ ਇੱਕਦਮ, ਕੋਈ ਦਾਗ ਧੱਬਾ ਕੁਛ ਨਹੀਂ ਹੋਵੇਗਾ ਉਹਦੇ ਤੇ। ਤੇ ਮੈਂ ਜਿਹੜਾ ਉਹ ਬਣਾਈ ਹੋਈ ਕਰੀਮ ਹੈ, ਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੀ ਤੇ ਅਪਲਾਈ ਕਰਕੇ ਦੱਸਾਂਗੀ ਆਪਣੇ ਫੇਸ ਤੇ, ਕਿਉਂਕਿ ਮੈਂ ਹਫਤਾ ਹੋ ਗਿਆ ਮੈਂ ਪਹਿਲਾਂ ਬਣਾਈ ਸੀ। ਪਹਿਲਾਂ ਤਾਂ ਮੈਂ ਬਹੁਤ ਥੋੜੀ ਬਣਾਈ ਸੀਗੀ ਕਿ ਮੈਂ ਆਪਣੇ ਦੇ ਉੱਤੇ ਯੂਜ਼ ਕਰਾਂ, ਤੇ ਮੈਨੂੰ ਫਰਕ ਲੱਗਾ। ਤੇ ਉਹ ਬਣਾਉਣ ਲਈ ਤੁਸੀਂ ਬਹੁਤ ਸਾਫ਼ ਸੁਥਰਾ ਹੱਥ ਧੋ ਕੇ ਚੰਗੀ ਤਰ੍ਹਾਂ, ਉਹ ਜਿਹੜਾ ਸਾਰਾ ਪ੍ਰੋਸੀਜਰ ਹੈ ਉਹ ਤੁਹਾਨੂੰ ਮੈਂ ਅੱਗੇ ਕਲਿੱਪ 'ਚ ਐਡ ਔਨ ਕਰ ਦਾਂਗੀ। ਤੇ ਤੁਸੀਂ ਘਰ ਵਿੱਚ ਹੀ ਕਰੀਮ ਬਣਾ ਲਓ ਤੇ ਬਹੁਤ ਵਧੀਆ, ਬਹੁਤ ਮਹਿੰਗੀਆਂ ਮਹਿੰਗੀਆਂ ਕਰੀਮਾਂ ਨਾਲੋਂ ਇਹ ਵਾਲੀ ਜਿਹੜੀ ਕਰੀਮ ਤੁਸੀਂ ਇੱਕ ਵਾਰੀ ਘਰ 'ਚ ਬਣਾਓਗੇ ਬਹੁਤ ਵਧੀਆ ਹੈ। ਜਦੋਂ ਯੂਜ਼ ਕਰਕੇ ਦੇਖੋਗੇ ਬਾਅਦ 'ਚ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਉਹਨਾਂ ਦਾ ਕਿੰਨਾ ਫਾਇਦਾ ਹੈ। ਤੇ ਮੈਂ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਵੀ ਲੈ ਕੇ ਆ ਰਹੀ ਹਾਂ ਆਪਣੀਆਂ ਭੈਣਾਂ ਵਾਸਤੇ, ਕਿ ਜਿਹੜੀਆਂ ਭੈਣਾਂ ਘਰ ਵਿੱਚ ਕੰਮ ਕਰਦੀਆਂ ਤੇ ਆਪਣੇ ਉੱਤੇ ਧਿਆਨ ਨਹੀਂ ਦਿੰਦੀਆਂ। ਦੇਖੋ ਜੀ, ਮੈਂ ਕਦੀ ਬਲੀਚ ਨਹੀਂ ਕਰਾਈ। ਹਾਂ ਪਹਿਲਾਂ ਹਾਂ ਕੋਈ ਮੈਰਿਜ ਜਾਂ ਪਾਰਟੀ ਹੋਵੇ ਕਰਾਉਂਦੀ ਸੀ, ਪਰ ਨਹੀਂ। ਤੇ ਇੱਕ ਜਾਣੇ ਨੇ ਮੈਨੂੰ ਪੁੱਛਿਆ ਤੁਹਾਡੀ ਉਮਰ ਕਿੰਨੀ ਆ, ਤੇ ਮੈਂ ਚਾਲੀ ਪਲੱਸ ਹੈਗੀ ਆ ਜੀ। ਤੇ ਬੇਟੀ ਹੈ ਮੇਰੀ ਵੀਹ ਸਾਲ ਦੀ ਹੈ, ਬੇਟਾ ਮੇਰਾ ਪੰਦਰਾਂ ਸਾਲ ਦਾ ਹੈ। ਤੇ ਮੈਂ ਉਸ ਤੋਂ ਬਾਅਦ ਦੇਖੋ ਜਦੋਂ ਉਮਰ ਚਾਲੀ ਤੋਂ ਬਾਅਦ, ਪੈਂਤੀ ਤੋਂ ਬਾਅਦ ਹੀ ਫੇਸ ਦੇ ਉੱਤੇ ਬਹੁਤ ਮਤਲਬ ਬਦਲਾਵ ਆ ਜਾਂਦੇ ਨੇ। ਤੇ ਸਾਨੂੰ ਘਰ ਦੀਆਂ ਹੀ ਚੀਜ਼ਾਂ ਤੋਂ ਮਤਲਬ ਜਿਹੜਾ ਸਾਰਾ ਹੀ ਦੇਖਣਾ ਚਾਹੀਦਾ ਕਿ ਵਰਤਣਾ ਚਾਹੀਦਾ, ਕਿ ਇੰਨੇ ਇੰਨੇ ਅਸੀਂ ਬਲੀਚ ਕਰਦੇ ਹਾਂ ਹਨਾ, ਮਤਲਬ ਉਸ ਟਾਈਮ ਤੇ ਤੁਹਾਡਾ ਫੇਸ ਸਾਫ਼ ਹੋ ਜਾਂਦਾ, ਬਾਅਦ ਵਿੱਚ ਜਿਹੜਾ ਉਹਦਾ ਕਾਲਾਪਨ ਆ ਜਾਂਦਾ ਹਨਾ। ਅਸੀਂ ਵਧੀਆ ਫੇਸ਼ੀਅਲ ਕਰਾ ਲੈਂਦੇ ਹਾਂ। ਕਈ ਭੈਣਾਂ ਕਹਿੰਦੇ ਮੈਂ ਬਹੁਤ ਮਹਿੰਗਾ ਫੇਸ਼ੀਅਲ ਕਰਾਇਆ, ਤੇ ਉਸ ਤੋਂ ਬਾਅਦ ਜਿਹੜਾ ਰਿਜ਼ਲਟ ਆਉਂਦਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ, ਇਸ ਨਾਲ ਉਹਨਾਂ ਦੇ ਸਾਈਡ ਇਫੈਕਟ ਹੈਗੇ ਨੇ। ਤੇ ਮੈਂ ਤੇ ਕਦੀ ਨਹੀਂ ਕਰਾਇਆ, ਨਾ ਮੈਂ ਥਰੈਡਿੰਗ ਕਰਾਵਾਂ, ਨਾ ਮੈਂ ਅਪਰ ਲਿਪਸ ਕਰਾਵਾਂ, ਮੈਂ ਕੁਛ ਨਹੀਂ ਫੇਸ ਤੇ ਕਰਾਉਂਦੀ। ਮੈਂ ਫਟਕਰੀ ਯੂਜ਼ ਕਰ ਰਹੀ ਹਾਂ ਡੇਲੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀਗਾ, ਵੀਡੀਓ ਮੈਂ ਪਾਈ ਹੋਈ ਹੈ। ਤੇ ਮੈਂ ਜਿਸ ਤਰ੍ਹਾਂ ਵਾਲਾਂ ਦਾ ਸੀਰਮ ਦੱਸਿਆ ਸੀ ਉਹ ਮੈਂ ਲਗਾਉਂਦੀ ਹਾਂ। ਹੁਣ ਮੈਂ ਤੇਲ ਬਣਾ ਰਹੀ ਹਾਂ, ਉਹ ਮੈਂ ਲਗਾਵਾਂਗੀ ਆਪਣੇ ਵਾਲਾਂ ਤੇ, ਕਿਉਂਕਿ ਮੈਨੂੰ ਵਾਲ ਮੇਰੇ ਬਹੁਤ ਝੜੇ ਸੀ ਥਾਇਰਾਇਡ ਕਰਕੇ, ਕੁਛ ਮੈਨੂੰ ਕਰੋਨਿਕ ਡਿਸੀਜ਼ ਹੋ ਗਿਆ ਸੀਗਾ ਉਹਦੇ ਕਰਕੇ ਅਲਸਰ ਸੀ ਮੈਨੂੰ, ਉਹ ਅਲਸਰ ਵੀ ਮੇਰਾ ਠੀਕ ਹੋ ਗਿਆ। ਉਹ ਵੀ ਮੈਂ ਤੁਹਾਨੂੰ ਅੱਗੇ ਤੋਂ ਦੱਸਾਂਗੀ ਕਿ ਕਿੱਦਾਂ ਹੋਇਆ। ਤੇ ਮੈਂ ਕਾਫੀ ਬਿਮਾਰ ਰਹੀ ਹਾਂ ਪਿਛਲੇ ਪੰਜ ਸਾਲ ਤੋਂ, ਤੇ ਹੁਣ ਠੀਕ ਹੈ, ਮੇਰੇ ਅਲਸਰ ਵਗੈਰਾ ਇੱਕਦਮ ਠੀਕ ਹੈ। ਤੇ ਮੈਨੂੰ ਉਸ ਤੋਂ ਮੈਨੂੰ ਲਾਈਕਨ ਪਲੈਨਸ ਹੋ ਗਿਆ ਸੀਗਾ ਮੂੰਹ ਦੇ ਵਿੱਚ, ਉਹ ਵੀ ਮੇਰਾ ਠੀਕ ਹੈ ਇੱਕਦਮ। ਤੇ ਮੈਂ ਘਰ 'ਚ ਹੀ ਹੋਮ ਰੈਮਡੀਆਂ ਕਰ ਕਰਕੇ ਤੇ ਆਪਣੇ ਆਪ ਨੂੰ ਠੀਕ ਕੀਤਾ। ਐਲੋਪੈਥੀ ਮੈਂ ਦਵਾਈ ਲਈ ਸੀ, ਉਹਨੇ ਬਹੁਤ ਜ਼ਿਆਦਾ ਮੇਰਾ ਕੰਮ ਖਰਾਬ ਕਰ ਦਿੱਤਾ ਸੀ। ਤੇ ਉਸ ਤੋਂ ਬਾਅਦ ਮੈਂ ਜਿਸ ਤਰ੍ਹਾਂ ਮੇਰੀ ਸਿਸਟਰ ਨੇ ਦੱਸਿਆ ਉੱਦਾਂ ਮੈਂ ਕੀਤਾ ਤੇ ਮੈਂ ਇੱਕਦਮ ਠੀਕ ਆ। ਤੇ ਤੁਹਾਡੇ ਸਾਹਮਣੇ ਹੁਣ ਵੀਡੀਓ ਬਣਾ ਰਹੀ ਹਾਂ, ਬਿਲਕੁਲ ਮਿਰਚ ਮਸਾਲਾ ਵਗੈਰਾ ਘੱਟ ਪਾ ਕੇ ਸਾਰਾ ਕੁਝ ਕਰ ਰਹੀ ਹਾਂ। ਤੇ ਜੋ ਜੋ ਮੈਂ ਕੀਤਾ ਉਹ ਮੈਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੀ ਕਿ ਆਪਣੀਆਂ ਭੈਣਾਂ ਜਿਹੜੀਆਂ ਕੁਝ ਸਿੱਖਣ ਨੂੰ ਮਿਲਦਾ ਨਾ, ਮੈਨੂੰ ਵੀ ਜਿੱਥੋਂ ਸਿੱਖਣ ਨੂੰ ਮਿਲਦਾ ਮੈਂ ਜ਼ਰੂਰ ਸਿੱਖਦੀ ਹਾਂ। ਤੇ ਚਲੋ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਕਿਹੜੀ ਚੀਜ਼ ਬਣਾਈ ਆ, ਉਹ ਅਪਲਾਈ ਕਰਦੇ ਹਾਂ। ਹਾਂਜੀ ਫਰੈਂਡਸ, ਤੇ ਇੱਥੇ ਮੈਂ ਨਾ ਇਹ ਚਾਵਲ ਭੇ ਲਏ ਸੀਗੇ, ਰਾਤ ਮੈਂ ਭਿਉਂ ਕੇ ਰੱਖੇ ਸੀ ਚਾਵਲ। ਤੁਸੀਂ ਦੋ ਤਿੰਨ ਘੰਟੇ ਵੀ ਭੇ ਕੇ ਰੱਖ ਸਕਦੇ ਹੋ। ਤੇ ਇਹ ਮੈਂ ਰਾਤ ਗਿਆਰਾਂ ਬਾਰਾਂ ਵਜੇ ਮੈਂ ਭੇਏ ਸੀਗੇ। ਤੇ ਚਾਵਲ ਮੈਂ ਲੈ ਲਏ ਸੀ, ਦੋ ਮੁੱਠੀ ਚਾਵਲ ਲਏ ਸੀ ਛੋਟੇ ਛੋਟੇ, ਤੇ ਨੌ ਬਦਾਮ ਲੈ ਲਏ ਸੀ ਮੈਂ ਇਕੱਠਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਉੱਤੋਂ ਸਾਰੀ ਪੋਲਿਸ਼ ਉਤਾਰ ਕੇ ਚੌਲਾਂ ਦੀ, ਤੇ ਇਹਨਾਂ ਨੂੰ ਭੇ ਕੇ ਰੱਖਿਆ ਸੀ। ਤੇ ਫਿਰ ਇਸ ਤੋਂ ਬਾਅਦ ਮੈਂ ਚੌਲਾਂ ਨੂੰ ਪਾ ਦਿੱਤਾ ਇਹਦੇ ਵਿੱਚ ਉਬਾਲਣ ਵਾਸਤੇ, ਤੇ ਪਾਣੀ ਪਾ ਦਾਂਗੀ ਥੋੜ੍ਹਾ ਤੇ ਇਹਨਾਂ ਨੂੰ ਰਿੰਨ ਲਾਂਗੀ। ਤੇ ਜਦ ਤੱਕ ਇਹ ਰਿੱਝਦੇ ਨੇ ਤਦ ਤੱਕ ਮੈਂ ਬਦਾਮਾਂ ਨੂੰ ਛਿੱਲ ਲਾਂਗੀ। ਤੇ ਬਦਾਮ ਜਿਹੜੇ ਸਾਰੇ ਹੀ ਇੱਦਾਂ ਜਿਹੜੇ ਛਿੱਲ ਕੇ ਰੱਖ ਲੈਣੇ ਤੁਸੀਂ, ਤੇ ਬਦਾਮਾਂ ਨੂੰ ਵਿੱਚ ਪਾਉਣਾ, ਇਹਦੇ ਨਾਲ ਵੀ ਬਹੁਤ ਵਧੀਆ ਰਿਜ਼ਲਟ ਆਉਂਦੇ ਬਦਾਮਾਂ ਨਾਲ ਕਰੀਮ ਦੇ ਵਿੱਚ ਪਾਉਣ ਨਾਲ। ਜਾਂ ਤੁਸੀਂ ਬਦਾਮ ਰੋਗਨ ਪਾ ਸਕਦੇ ਹੋ, ਜੇ ਮੇਰੇ ਕੋਲ ਬਦਾਮ ਰੋਗਨ ਨਹੀਂ ਸੀ ਤੇ ਇਸ ਕਰਕੇ ਮੈਂ ਅੱਠ ਨੌ ਜਿਹੜੀਆਂ ਕਲੀਆਂ ਬਦਾਮ ਲੈ ਲਏ ਸੀਗੇ। ਇੱਧਰ ਮੇਰੇ ਚੌਲ ਜਿਹੜੇ ਇਹ ਰਿੱਝ ਗਏ ਤੇ ਇਹਨਾਂ ਨੂੰ ਮੈਂ ਦੇਖੋ ਕਿੰਨੇ ਸੋਹਣੇ ਹੋ ਗਏ ਨੇ। ਤੇ ਨਾਲੇ ਇਹ ਘਰ 'ਚ ਹੀ ਮੇਰੇ ਐਲੋਵੇਰਾ ਲੱਗੀ ਸੀ, ਇਹਨੂੰ ਮੈਂ ਲੈ ਕੇ ਚੰਗੀ ਤਰ੍ਹਾਂ ਧੋ ਕੇ ਸਾਈਡਾਂ ਤੋਂ ਕੱਟ ਕੇ ਤੇ ਇਹਦਾ ਪਲਪ ਜਿਹੜਾ ਅੰਦਰੋਂ ਕੱਢ ਲਾਂਗੀ। ਜੇ ਤੁਹਾਡੇ ਘਰ 'ਚ ਘਰ 'ਚ ਰੈਡੀਮੇਡ ਐਲੋਵੇਰਾ ਹੈ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਪਰ ਮੇਰੇ ਲੱਗੀ ਹੋਈ ਸੀ ਫਰੈਸ਼ ਤੇ ਮੈਂ ਇਹ ਲੈ ਲਈ। ਜੇ ਤੁਸੀਂ ਇਹ ਲੈਣੀ ਹੈ ਥੋੜ੍ਹੀ ਘੱਟ ਪਾਣੀ ਆ, ਤੇ ਜੇ ਤੁਸੀਂ ਰੈਡੀਮੇਡ ਪਾਣੀ ਆ ਤੇ ਉਹ ਥੋੜ੍ਹੀ ਜ਼ਿਆਦਾ ਪਾ ਲਿਓ। ਤੇ ਇਹ ਮੈਂ ਲੈ ਲਈ ਸੀਗੀ ਤੇ ਬਹੁਤ ਸੋਹਣਾ ਗੁੱਦਾ ਨਿਕਲ ਗਿਆ ਸੀਗਾ ਇਹਦਾ। ਤੇ ਐਲੋਵੇਰਾ ਵੀ ਬਹੁਤ ਵਧੀਆ ਹੁੰਦੀ, ਤੁਸੀਂ ਇਹਦੀ ਮਸਾਜ ਵੀ ਕਰ ਸਕਦੇ ਹੋ ਫੇਸ ਤੇ, ਇਹਦੇ ਨਾਲ ਕਿੱਲ ਮੁਹਾਸੇ ਕੁਛ ਨਹੀਂ ਹੁੰਦੇ। ਤੇ ਭੈਣਾਂ ਜਿਹੜੀਆਂ ਵੀ ਕਹਿੰਦੀਆਂ ਕਿ ਮੇਰੇ ਛਾਈਆਂ ਵਗੈਰਾ, ਇਹ ਵੀ ਜ਼ਰੂਰ ਇਹਨਾਂ ਦੀ ਮਸਾਜ ਕਰਿਆ ਕਰਨ, ਤੇ ਇਹਨਾਂ ਦੇ ਬਹੁਤ ਅੱਛੇ ਰਿਜ਼ਲਟ ਹੈ। ਤੇ ਇੱਥੇ ਮੈਂ ਸਾਰਾ ਇੱਦਾਂ ਕਰਕੇ ਕੱਢ ਲਿਆ ਸੀ ਤੇ ਇੱਕ ਕੌਲੀ ਦੇ ਵਿੱਚ ਇਹਨੂੰ ਮੈਂ ਪਾ ਲਾਂਗੀ। ਤੇ ਉੱਧਰ ਮੇਰੇ ਚੌਲ ਜਿਹੜੇ ਬਣ ਗਏ ਸੀਗੇ, ਚਾਵਲ ਜਿਹੜੇ, ਇਹਨਾਂ ਨੂੰ ਇੱਦਾਂ ਮੈਂ ਬਲੈਂਡ ਕਰ ਲਿਆ, ਚਮਚ ਦੇ ਨਾਲ ਚੰਗੀ ਤਰ੍ਹਾਂ ਘੋਲ ਲਿਆ। ਤੇ ਹੁਣ ਮੈਂ ਬਦਾਮਾਂ ਨੂੰ ਇਹਦੇ ਵਿੱਚ ਕੁੱਟ ਲਾਂਗੀ, ਥੋੜ੍ਹਾ ਦਰਦਰਾ ਕਰਾਂਗੀ।
ਪਹਿਲਾਂ ਕੁੱਟ ਕੇ ਫੇਰ ਵਿੱਚ ਮਿਕਸੀ ਦੇ ਵਿੱਚ ਪਾਵਾਂਗੀ, ਨਹੀਂ ਤਾਂ ਮਿਕਸੀ ਦੇ ਵਿੱਚ ਕਿਉਂਕਿ ਥੋੜਾ ਮਟੀਰੀਅਲ ਹੋਣ ਕਰਕੇ ਤੇ ਚੰਗੀ ਤਰ੍ਹਾਂ ਬਲੈਂਡ ਨਹੀਂ ਹੋਣਾ। ਤੇ ਇੱਥੇ ਮੈਂ ਮਿਕਸੀ 'ਚ ਰਾਈਸ ਔਰ ਵਿੱਚ ਬਦਾਮ ਪਾ ਦਿੱਤੇ ਸੀ ਤੇ ਉਹਨਾਂ ਨੂੰ ਕੱਟ ਕੁੱਟ ਲਿਆ ਤੇ ਇਹਨੂੰ ਕੱਢ ਲਿਆ ਵਿੱਚੋਂ। ਤੇ ਹੁਣ ਮੈਂ ਪਾਵਾਂਗੀ ਵਿੱਚ ਇਹਦੇ ਦੋ ਚਮਚ ਵਰਜਨ ਕੋਕੋਨਟ ਆਇਲ। ਇਹਦੇ ਵਿੱਚ ਤੁਸੀਂ ਜੈਤੂਨ ਦਾ ਤੇਲ ਵੀ ਪਾ ਸਕਦੇ ਹੋ, ਇਹਦੇ ਵਿੱਚ ਤੁਸੀਂ ਪਾ ਸਕਦੇ ਹੋ ਗੁਲਾਬ ਜਲ ਵੀ ਪਾ ਸਕਦੇ ਹੋ, ਪਰ ਮੈਂ ਅੱਜ ਉਹ ਸਕਿਪ ਕੀਤਾ ਗੁਲਾਬ ਜਲ। ਇਹਦੇ ਵਿੱਚ ਪਾ ਲਾਂਗੀ ਮੈਂ ਜਿਹੜਾ ਮਿਕਸ ਕੀਤਾ ਸੀ ਬਦਾਮ ਔਰ ਰਾਈਸ ਜਿਹੜੇ ਸੀਗੇ, ਇਹਨਾਂ ਵਿੱਚ ਮੈਂ ਆਇਲ ਪਾ ਕੇ, ਇਹ ਥੋੜਾ ਮੈਨੂੰ ਘੱਟ ਲੱਗਿਆ, ਫਿਰ ਮੈਂ ਇੱਕ ਚਮਚ ਹੋਰ ਪਾਇਆ ਤੇ ਵਿੱਚ ਐਲੋਵੇਰਾ ਪਾ ਦਿੱਤੀ ਸੀਗੀ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਬਲੈਂਡ ਕਰ ਲਾਂਗੀ। ਮਿਕਸੀ ਦੇ ਵਿੱਚ ਅੱਛੀ ਤਰ੍ਹਾਂ ਹੋਇਆ ਨਹੀਂ ਸੀ ਕਿਉਂਕਿ ਜਦ ਮਿਕਸੀ ਜਿਹੜੀ ਸੀ ਉਹ ਵੱਡਾ ਜਾਰ ਸੀ, ਇਸ ਕਰਕੇ ਥੋੜਾ ਘੱਟ ਹੋਇਆ ਤੇ ਇੱਕ ਲਾਈਟ ਵੀ ਚਲੇ ਗਈ ਸੀਗੀ। ਫਿਰ ਦੁਬਾਰਾ ਲਾਈਟ ਆਈ ਤੇ ਮੈਂ ਇਹਦੇ ਨਾਲ ਬਲੈਂਡ ਕੀਤਾ। ਤੇ ਬਦਾਮਾਂ ਨੂੰ ਦੇਖ ਲਿਓ ਤੁਸੀਂ, ਪੇਸਟ ਬਣਾ ਲਓ ਜਾਂ ਚੰਗੀ ਤਰ੍ਹਾਂ, ਕਿਉਂਕਿ ਬਦਾਮ ਜਿਹੜੇ ਸੀ ਉਹ ਮੈਂ ਰਾਤ ਦੇ ਚਾਰ ਪੰਜ ਭਿਓਏ ਸੀ।
ਹਾਂਜੀ ਫਰੈਂਡਸ, ਇਹ ਮੈਂ ਬਣਾ ਲਈ ਸੀ, ਕਰੀਮ ਬਣਾਈ ਹੋਈ ਹੈ ਤੇ ਹਜੇ ਮੈਂ ਕੰਟੇਨਰ ਵਿੱਚ ਨਹੀਂ ਪਾਈ। ਮੈਂ ਕੰਟੇਨਰ ਸਾਫ਼ ਕੋਈ ਡੱਬੀ ਲੈ ਕੇ ਚੰਗੀ ਤਰ੍ਹਾਂ ਕਲੀਨ ਕਰਕੇ ਤੇ ਉਹਦੇ ਵਿੱਚ ਪਾਵਾਂਗੀ। ਤੇ ਇਹ ਬਹੁਤ ਵਧੀਆ ਹੈ ਤੇ ਤੁਸੀਂ ਜ਼ਰੂਰ ਇਹਨੂੰ ਵਰਤੋ, ਇਹ ਬਹੁਤ ਵਧੀਆ ਕਰੀਮ ਬਣੀ ਹੈ। ਤੇ ਇਹਦੇ ਵਿੱਚ ਜਿਹੜੇ ਬਦਾਮ ਹੈ ਥੋੜੇ ਦਰਦਰੇ ਰਹਿ ਗਏ ਨੇ, ਤੇ ਜਿੰਨਾ ਵੀ ਤੁਹਾਨੂੰ ਮੈਂ ਨਾਲ ਕਲਿੱਪ ਐਡ ਔਨ ਕੀਤੀਆਂ ਹੋਈਆਂ ਨੇ, ਤੇ ਉਦਾਂ ਉਦਾਂ ਹੀ ਪ੍ਰੋਸੀਜਰ ਦੇ ਨਾਲ ਤੁਸੀਂ ਬਣਾਇਓ ਤੇ ਘਰ ਵਿੱਚ ਬਣਾ ਕੇ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਰਾਤ ਨੂੰ ਕਰੀਮ ਲਗਾ ਕੇ ਸੌ ਜਾਓ, ਸਵੇਰ ਨੂੰ ਐ ਫਰੈਸ਼ ਹੋਏਗਾ ਤੁਹਾਡਾ ਚਿਹਰਾ। ਮੈਂ ਕੋਈ ਕਰੀਮ ਨਹੀਂ ਯੂਜ਼ ਕਰਦੀ, ਮੈਂ ਸਿਰਫ ਇਹੀ ਕਰਦੀ ਹਾਂ ਘਰ ਦੀ ਬਣੀ ਹੋਈ, ਕਿਉਂਕਿ ਮੈਂ ਕਦੀ ਧਿਆਨ ਹੀ ਨਹੀਂ ਦਿੱਤਾ ਸੀ, ਹਨਾ। ਨਹਾ ਲਿਆ ਸਿੱਧਾ, ਚੱਲ ਠੀਕ ਹੈ, ਮੂੰਹ ਤੇ ਉਂਝ ਹੀ ਤੇਲ ਜੇ ਸਿਰ ਨੂੰ ਲਾਇਆ ਉਹੀ ਲਗਾ ਲੈਣਾ, ਕਦੀ ਇਦਾਂ ਦੀ ਕੋਈ ਨਹੀਂ ਸੀ ਕਰੀਮ ਵਰਤੀ। ਤੇ ਇਹ ਮੈਂ ਹੁਣ ਵਰਤ ਰਹੀ ਹਾਂ ਤੇ ਇਹਦੇ ਨਾਲ ਜਿੰਨਾ ਭੈਣਾਂ ਦੇ ਕਾਲਾਪਨ ਹੈ, ਮੂੰਹ ਤੇ ਝੁਰੜੀਆਂ, ਛਾਈਆਂ, ਸਾਰਿਆਂ ਦੀ ਹੀ ਇਲਾਜ ਹੈ ਇਹ। ਤੁਸੀਂ ਇਹ ਭੈ ਸਾਰੀਆਂ ਭੈਣਾਂ ਜ਼ਰੂਰ ਬਣਾਓ ਘਰ ਤੇ ਵਰਤੋ। ਇਹ ਕੋਰੀਅਨ ਕਰੀਮ ਹੈ, ਬਹੁਤ ਵਧੀਆ ਹੈ ਤੇ ਇਹਦੇ ਨਾਲ ਬਹੁਤ ਵਧੀਆ ਨੇ। ਤੇ ਮੈਂ ਤੁਹਾਨੂੰ ਦੱਸਦੀ ਕਿੱਦਾਂ ਲਗਾਉਣੀ ਆ। ਤੇ ਗਰਮੀ ਬਹੁਤ ਹੋਣ ਕਰਕੇ ਕਿ ਵੀਡੀਓ ਜਦੋਂ ਸ਼ੂਟ ਕਰਦੇ ਆ ਤੇ ਪੱਖਾ ਵਗੈਰਾ ਬੰਦ ਕਰਨਾ ਪੈਂਦਾ ਤੇ ਪਸੀਨਾ ਆ ਗਿਆ। ਤੇ ਇਹਦੇ ਨਾਲ ਅਸੀਂ ਵਾਈਪਸ ਨਾਲ ਫੇਸ ਨੂੰ ਸਾਫ਼ ਕਰ ਲੈਂਦੇ। ਮੈਂ ਫੇਸ ਤੇ ਕੁਝ ਨਹੀਂ ਲਗਾਇਆ ਹੋਇਆ, ਕੋਈ ਕਰੀਮ ਨਹੀਂ ਯੂਜ਼ ਕੀਤੀ। ਆਪਣਾ ਚਿਹਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ ਤੇ ਰਾਤ ਨੂੰ ਯੂਜ਼ ਕਰੋ ਤੁਸੀਂ, ਨਹਾਉਣ ਤੋਂ ਬਾਅਦ ਵੀ ਤੁਸੀਂ ਲੈ ਲੈ ਸਕਦੇ ਹੋ। ਇਹ ਥੋੜੀ ਜਿਹੀ ਤੁਸੀਂ ਲਓ, ਇਹ ਮੈਂ ਹਜੇ ਕੌਲੀ 'ਚ ਹੀ ਕੱਢੀ ਹੋਈ ਹੈ, ਮੈਂ ਡੱਬੀ ਕੋਈ ਸਾਫ਼ ਕਰਕੇ ਤੇ ਫੇਰ ਲਵਾਂਗੀ। ਤੇ ਇਹ ਇੰਨੀ ਕੁ ਲਈ ਆ, ਥੋੜੀ ਜਿਹੀ ਨਹੀਂ, ਤੇ ਹੱਥ ਤੇ ਪਾ ਲਈ ਆ ਮੈਂ ਏਦਾਂ, ਤੇ ਇਹਨੂੰ ਏਦਾਂ ਕਰਕੇ ਇਹਦੇ ਨਾਲ ਮੰਨ ਲਓ ਜਾਂ ਏਦਾਂ ਦਾ ਸਾਰੇ ਲਗਾ ਲਓ। ਇਹ 'ਚ ਥੋੜੇ ਜਿਹੇ ਇਦਾਂ ਇਹ ਕਰੀਮ ਨੂੰ ਲਗਾ ਲਓ ਤੇ ਬਹੁਤ ਵਧੀਆ ਕਿ ਇਹਦੇ ਚ ਜਿਹੜੇ ਬਦਾਮ ਹੈ ਥੋੜੇ ਉਹ ਦਰਦਰੇ ਪੀਸੇ, ਬਰੀਕ ਹੋਰ ਪੀ ਕਰ ਲਓ ਤੁਸੀਂ, ਪਰ ਮੈਨੂੰ ਦਰਦਰੇ ਪੀਸੇ ਕਿਉਂਕਿ ਮਿਕਸੀ ਜਾਰ ਵੱਡਾ ਸੀ ਤੇ ਨੌ ਕੁ ਮੈਂ ਬਦਾਮ ਦੀਆਂ ਗਿਰੀਆਂ ਪਾਈਆਂ ਸੀ ਤੇ ਉਹ ਥੋੜੀਆਂ ਨਹੀਂ ਪੀਸੀਆਂ ਅੱਛੀ ਤਰ੍ਹਾਂ, ਤੇ ਤਾਂ ਕਰਕੇ ਥੋੜਾ ਹੋਇਆ। ਤੇ ਇਦਾਂ ਲਗਾ ਲੈਣੀ, ਇਹਦੇ ਨਾਲ ਬਹੁਤ ਵਧੀਆ ਇਫੈਕਟ ਹੈ। ਇੰਨਾ ਵਧੀਆ ਰਿਜ਼ਲਟ ਆ ਰਹੇ ਨੇ ਇਸ ਕਰੀਮ ਤੋਂ ਬਹੁਤ ਜ਼ਿਆਦਾ। ਅਗਰ ਤੁਹਾਨੂੰ ਥੋੜੀ ਜਿਹੀ ਵੀਡੀਓ ਅੱਛੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਦੇਖੋ ਤੁਸੀਂ ਬਹੁਤ ਵਧੀਆ ਯੂਜ਼ ਕਰੋਗੇ ਤੇ ਤੁਹਾਨੂੰ ਬਹੁਤ ਫਰਕ ਪਏਗਾ। ਇਹ ਨਹੀਂ ਭੈਣਾਂ ਕਹੀਆਂ ਕਿ ਇੱਕ ਵਾਰੀ ਲਾ ਲਈ, ਦਸ ਦਿਨ ਲਾ ਲਈ ਤੇ ਕਹਿੰਦੇ ਫਰਕ ਨਹੀਂ ਪੈਂਦਾ, ਕਿਉਂਕਿ ਕੋਈ ਵੀ ਜਿਹੜੀ ਵੀ ਅਸੀਂ ਰੈਮਡੀ ਯੂਜ਼ ਕਰਦੇ ਆ ਉਹਨੂੰ ਅਸੀਂ ਸਾਨੂੰ ਡੇਲੀ ਹੀ ਕਰਨਾ ਪੈਂਦਾ, ਦੋ ਤਿੰਨ ਢਾਈ ਮਹੀਨੇ ਲੱਗ ਜਾਂਦੇ। ਜਿਹੜੀਆਂ ਦੇਸੀ ਨੁਕਤੇ ਹੁੰਦੇ ਇਹਨਾਂ ਨੂੰ ਥੋੜਾ ਟਾਈਮ ਲੱਗਦਾ, ਪਰ ਰਿਜ਼ਲਟ ਬਹੁਤ ਵਧੀਆ ਹੁੰਦੇ ਇਹਨਾਂ ਦੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਨਾਲ ਇੱਕ ਹੋਰ ਭੈਣਾਂ ਨੂੰ ਮੈਂ ਗੱਲ ਕਹਿੰਦੀ ਆ ਕਿ ਜਦੋਂ ਵੀ ਤੁਸੀਂ ਲਗਾਣੀ ਆ, ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਔਰ ਜਦੋਂ ਹਾਂਜੀ ਫਰੈਂਡਸ, ਤੇ ਇੱਥੇ ਮੈਂ ਦੱਸ ਰਹੀ ਸੀ ਕਿ ਮੇਰੇ ਚਿਹਰੇ ਤੇ ਜੇ ਦੇਖੋ ਕਰੀਮ ਲਗਾਈ ਹੈ ਤੇ ਬਹੁਤ ਮੁਲਾਇਮ ਹੋ ਗਿਆ ਚਿਹਰਾ। ਤੇ ਵਾਇਸ ਓਵਰ ਇਸ ਕਰਕੇ ਕੀਤਾ ਕਿ ਜਹਾਜ਼ ਬਹੁਤ ਲੰਘ ਰਹੇ ਸੀ ਸਾਡੇ ਉੱਪਰ, ਤੇ ਇਸ ਕਰਕੇ ਮੈਨੂੰ ਵਾਇਸ ਓਵਰ ਕਰਨਾ ਪਿਆ। ਤੇ ਸਾਰੀਆਂ ਭੈਣਾਂ ਬਹੁਤ ਖਾਸ ਕਰਕੇ ਧਿਆਨ ਰੱਖਿਓ ਕਿ ਜਿਹੜੇ ਮਿਕਸੀ ਜਾਰ ਆ ਉਹਨਾਂ ਨੂੰ ਚੰਗੀ ਤਰ੍ਹਾਂ ਹੀ ਸਾਫ਼ ਕਰਕੇ ਫੇਰ ਵਰਤਿਓ। ਇਹ ਨਾ ਹੋਏ ਕਈ ਵਾਰੀ ਮਿਰਚ ਮਸਾਲਾ ਅਸੀਂ ਕੁੱਟਦੇ ਹਾਂ ਤੇ ਉਹ ਵਿੱਚ ਰਹਿ ਜੇ ਤੇ ਫਿਰ ਇਹਦੇ ਨਾਲ ਜਲਨ ਹੁੰਦੀ ਫੇਸ ਤੇ। ਤੇ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਿਓ। ਕੰਮ ਬੜਾ ਸਫਾਈ ਦੇ ਨਾਲ ਕਰਨਾ ਕਿ ਫੇਸ ਤੇ ਲਗਾਣੀ ਹੁੰਦੀ ਹੈ, ਤੇ ਕੋਸ਼ਿਸ਼ ਕਰਿਓ ਕਿ ਚੰਗੀ ਤਰ੍ਹਾਂ ਸਫਾਈ ਦੇ ਨਾਲ ਹੀ ਇਹ ਬਣਾਇਓ ਜਿਹੜਾ ਵੀ ਤੁਸੀਂ ਇਹ ਕਰੀਮ ਬਣਾਓਗੇ। ਤੇ ਅਗਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਨਹੀਂ ਕਰਦੇ। ਤੇ ਅੱਗੇ ਤੋਂ ਲੈ ਕੇ ਆਉਂਦੇ ਫਿਰ ਕੱਲ ਤੋਂ ਨਵੀਂ ਵੀਡੀਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care.